ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਇੱਕ ਬਹੁਤ ਗੰਭੀਰ ਮੁੱਦੇ ਤੇ ਮੈਨੂੰ ਤੁਸੀਂ ਬੋਲਣ ਦਾ ਮੌਕਾ ਦਿੱਤਾ ਗਿਆ ਬਹੁਤ-ਬਹੁਤ ਧੰਨਵਾਦ ਪੰਜਾਬ ਕਬੱਡੀਆਂ ਦਾ ਪੰਜਾਬ ਕੁਸ਼ਤੀਆਂ ਦਾ ਪੰਜਾਬ ਚਰਨੇਲਾ ਕਰਨੈਲਾ ਦਾ ਪੰਜਾਬ ਸੀ ਫੌਜਾਂ ਚ ਪਰਤੀ ਹੋਣ ਲਈ ਮਸ਼ਹੂਰ ਸੀ ਪੰਜਾਬ ਗਿੱਧਿਆਂ ਪੰਗੜਿਆਂ ਦਾ ਪੰਜਾਬ ਸੀ ਪਤਾ ਨਹੀਂ ਕਿੱਥੋਂ ਨਜ਼ਰ ਲੱਗੀ ਸਾਡੇ ਤੇ ਇੱਕ ਚਿੱਟੇ ਰੰਗ ਦਾ ਕਾਲਾ ਕਲੰਕ ਲੱਗ ਗਿਆ ਸਾਡੇ ਤੇ ਫਿਲਮਾਂ ਬਣਨ ਲੱਗ ਗਈਆਂ ਉੜਤਾ ਪੰਜਾਬ ਨੇ ਕੀ ਕੀ ਅਸੀਂ ਬਥੇਰਾ ਕਿਹਾ ਵੀ ਨਹੀਂ ਯਾਰ ਐਦਾਂ ਦੀ ਗੱਲ ਨਹੀਂ ਅਸੀਂ ਐਦਾਂ ਦੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਐਦਾਂ ਦੇ ਹੈਗੇ ਹੋ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੋਈ ਹੋਊਗੀ ਕਿ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਬਦਨਾਮ ਕਰੋ ਡਰੱਗ ਸਾਡੇ ਮੱਥੇ ਲਾ ਦਿੱਤੀ ਗਈ ਔਰ ਸਾਡੇ ਸਰਕਾਰਾਂ ਦੇ ਜਿਹੜੇ ਕਰਤਾ ਤਰਤਾ ਸੀ ਕਿ ਤੇ ਉਹਨਾਂ ਦੇ ਹੱਥ ਡਰੱਗ ਦਾ ਸਾਰਾ ਕਾਰੋਬਾਰ ਆ ਗਿਆ ਆਪਦੀਆਂ ਗੱਡੀਆਂ ਚ ਤਾਂ ਉਹ ਡਰੱਗ ਤਸਕਰਾਂ ਨੂੰ ਬਿਠਾ ਕੇ ਲੈ ਕੇ ਜਾਂਦੇ ਰਹੇ ਇਹ ਤਾਂ ਗੱਲ ਕਿਸੇ ਤੋਂ ਛਿਪੀ ਨਹੀਂ ਤੇ ਜੀ ਕੰਮ ਚੱਲ ਪਿਆ ਕੰਮ ਐਸ ਲੈਵਲ ਤੇ ਚੱਲ ਪਿਆ ਕਿ ਪਹਿਲਾਂ ਪਹਿਲਾਂ ਤਾਂ ਅ ਬਾਰਡਰ ਏਰੀਆ ਚ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸੰਗਰੂਰ ਜ਼ਿਲ੍ਹੇ ਤੱਕ ਜਿਹੜਾ ਕਿ ਹਰਿਆਣੇ ਨਾਲ ਲੱਗਦਾ ਜੀ ਮੇਰਾ ਆਪਣਾ ਜ਼ਿਲ੍ਹਾ ਉੱਥੇ ਤੱਕ ਵੀ ਪਹੁੰਚ ਗਿਆ ਜੀ ਫਿਰ ਇਹਦਾ ਮਤਲਬ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਜੀ ਤੇ ਸਾਡੇ ਜਵਾਕ ਵੀ ਉਸ ਕੰਮ ਤੇ ਲੱਗੇ 2 ਗ੍ਰਾਮ 3 ਗ੍ਰਾਮ 2 ਗ੍ਰਾਮ 3 ਗ੍ਰਾਮ ਕੀ ਹੁੰਦਾ ਹੈ ਮੈਂ ਥੋੜਾ ਜਿਹਾ ਐਫਰਟ ਕੀਤੀ ਕਿ ਇਹ ਪਤਾ ਤਾਂ ਕਰੀਏ ਕਿ 2 ਗ੍ਰਾਮ ਤੇ 3 ਗ੍ਰਾਮ ਅਸਲ ਚ ਜਿਹੜੇ ਅਸਲੀ ਡਰੱਗ ਤਸਕਰ ਨੇ ਉਹ ਖੁਦ ਵੇਚਣ ਨਹੀਂ ਆਉਂਦੇ ਜੀ ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ ਸਮਾਨ ਸਪਲਾਈ ਕਰਨ ਵਾਲੇ 2-3 ਗ੍ਰਾਮ 4-500 ਰੁਪਏ ਦੀ ਮਿਲ ਜਾਂਦੀ ਸੀ ਬੱਚਾ ਉਹ ਉਮਰ ਇਹ ਹੈ ਜੀ ਸੀ ਟੀਨੇਜ ਉਮਰ ਸੀ ਮਾਪਿਆਂ ਤੋਂ ਤੇਲ ਦੇ ਬਹਾਨੇ ਮੈਂ ਮੋਟਰਸਾਈਕਲ 'ਚ ਤੇਲ ਪਾਉਣਾ ਹੈ ਮੇਰੇ ਦੋਸਤ ਦਾ ਬਰਥਡੇ ਹੈ ਐਸ ਚੱਕਰ 'ਚ 4-500 ਰੁਪਏ ਲੈ ਲੈਂਦੇ ਸੀ ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ 3-4 ਮਹੀਨਿਆਂ ਬਾਅਦ ਜਦੋਂ ਉਹਦੀਆਂ ਜੇਬਾਂ 'ਚੋਂ ਗਲਤ ਕਿਸਮ ਦੀਆਂ ਕੁੜੀਆਂ ਨਿਕਲਣ ਲੱਗ ਜਾਂਦੀਆਂ ਸੀ ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵਿਜਵਾਕ ਗਲਤ ਸੰਗਤ ਚ ਪੈ ਗਿਆ ਮਾਪਿਆਂ ਕੋਲੇ ਕੀ ਰਾਹ ਸੀਗਾ ਮਾਪਿਆਂ ਕੋਲੇ ਕੋਈ ਰਾਹ ਸੀ ਇਹਦੇ ਪੈਸੇ ਬੰਦ ਕਰ ਦੋ ਇਹਨੂੰ ਪੈਸੇ ਨਾ ਦਿਓ 2 3 400 ਰੁਪਏ ਜਿਹੜਾ ਲੈ ਕੇ ਜਾਂਦਾ ਸੀ ਉਹ ਦੇਣਾ ਬੰਦ ਕਰਤਾ ਬੜੀ ਸੀਰੀਅਸਲੀ ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ 4-500 ਦੇਣਾ ਬੰਦ ਹੋ ਗਿਆ ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ ਉਹ ਜਿਹੜੇ ਚਿੱਟੇ ਵਾਲੇ ਸੀ ਉਹ ਕਹਿੰਦੇ ਕੰਮ ਕਰ ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਂ ਤਾਂ ਮੇਰੇ ਘਰ ਦੇ ਲੜਪੇ ਮੇਰੇ ਨਾਲ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਕਹਿੰਦੇ ਤੂੰ 2-3 ਗ੍ਰਾਮ ਦੀ بجائے ਤੂੰ 5 ਗ੍ਰਾਮ ਲੈ ਲੈ ਤੂੰ ਐਂ ਕਰ 2 ਗ੍ਰਾਮ ਤੇਰਾ 3 ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ ਤੂੰ ਕਿਸੇ ਹੋਰ ਨੂੰ ਲਾ ਕਿਸੇ ਹੋਰ ਨੂੰ ਨਸ਼ਾ ਲਾ ਜਿਵੇਂ ਇੱਕ ਐਮਬੀ ਕੰਪਨੀ ਨਹੀਂ ਸੀ ਮੈਂ ਐਮਬੀ ਕੰਪਨੀ ਨਸ਼ੇ ਨਾਲ ਨਹੀਂ ਛੋੜ ਰਿਆ ਵੀ ਤੁਸੀਂ 2 3 ਸਾਨੂੰ ਗਾਹਕ ਦਿਓ ਉਹ ਐਂ ਕਰਕੇ ਨਾ ਜੀ ਇਹ ਚੇਨ ਰਿਐਕਸ਼ਨ ਹੋ ਗਿਆ ਜੀ ਚੇਨ ਰਿਐਕਸ਼ਨ ਹੋ ਗਿਆ ਕਿ ਮੈਂ ਆਵਦੇ 2 ਗ੍ਰਾਮ ਵਾਸਤੇ ਕਿਸੇ ਨੂੰ 3 ਗ੍ਰਾਮ ਵੇਚ ਰਿਹਾ ਫਿਰ ਉਹਨੂੰ ਕਿਹਾ ਗਿਆ ਜਦੋਂ ਉਹਦੇ ਕੋਲੇ ਪੈਸੇ ਮੁੱਕ ਗਏ ਵੀ ਤੂੰ ਅੱਗੇ ਕਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਐਸ ਲੈਵਲ ਤੇ ਚੇਨ ਚਲੀ ਗਈ ਕਿ ਸੰਤ ਪਤੈ ਨੂੰ ਲੱਗਿਆ ਕਿ ਸਾਡੇ ਤਾਂ ਬੱਚੇ ਹੀ ਐਂ ਟੀਕਾ ਰਹਿ ਜਾਂਦਾ ਸੀਗਾ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਅਸੀਂ ਇੱਕ ਮੀਟਿੰਗ ਕੀਤੀ ਕਿ ਬੱਚੇ ਮਰ ਰਹੇ ਨੇ ਜੀ ਟੀਕਾ ਅੱਧਾ ਟੀਕਾ ਲੱਗਿਆ ਹੁੰਦਾ ਹੈ ਅੱਧਾ ਉਹਦੇ ਵਿੱਚ ਹੀ ਹੁੰਦਾ ਹੈ ਤਾਂ ਕੈਪਟਨ ਸਾਹਿਬ ਕਹਿੰਦੇ ਇਹ ਕਿਹੜੀ ਡਰੱਗ ਹੈ ਮੈਂ ਕਹਿੰਦਾ ਸਰ ਇਹ ਮੈਂ ਦੱਸੂਗਾ ਸਰ ਅੱਧਾ ਟੀਕਾ ਤਾਂ ਖਾਲੀ ਪਿਆ ਵਿੱਚ ਤੁਸੀਂ ਪਤਾ ਕਰ ਲਓ ਸਰ ਡਰੱਗ ਪਤਾ ਕਿਹੜੀ ਹਾਥੀਆਂ ਨੂੰ ਟੀਕਾ ਲਾਉਣ ਵਾਲੀ ਡਰੱਗ ਹਾਥੀਆਂ ਨੂੰ ਬੇਹੋਸ਼ ਕਰਨ ਵਾਲੀ ਡਰੱਗ ਸਰਕਾਰ ਨਹੀਂ ਪਤਾ ਕਰ ਸਕਦੀ ਸੀ ਇਹ ਮੈਂ ਕਹਿੰਦਾ ਸਾਬ ਉਹ ਡਰੱਗ ਹੈ ਜਿਹੜੀ ਹਾਥੀਆਂ ਨੂੰ ਬੇਹੋਸ਼ ਕਰਦੀ ਹੈ ਤੇ ਸਾਡੇ ਬੱਚੇ ਅੱਧਾ ਕੁ ਲਾਉਂਦੇ ਐ ਅੱਧਾ ਕੁ ਬਸ ਇੱਥੇ ਹੀ ਰਹਿ ਜਾਂਦਾ ਤੇ ਬਸ ਡੈੱਡ ਬੋਡੀ ਮਿਲਦੀ ਹੈ ਬਸ ਲੱਖਾਂ ਘਰਾਂ ਚ 70 ਬਿਛਾਤੇ ਜਨਾਬ ਆਉਂਦਾ ਕਿੱਥੋਂ ਸੀ ਲਿਆਉਂਦਾ ਕੌਣ ਸੀ ਸਰਕਾਰਾਂ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ ਜਿਨ੍ਹਾਂ ਦੇ ਨਾ ਹੀ ਚਿੱਟੇ ਤੇ ਪੈ ਗਏ 7 ਸਾਲ ਦੇ 5 ਸਾਲ ਦੇ ਜਵਾਬ ਤੋਂ ਪੁੱਛ ਲੋ ਚਿੱਟੇ ਦਾ ਮਤਲਬ ਨਾਬਾ ਨਾਬੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਬੇ ਬੈਠਾ ਹੈ ਮੈਂ ਉਹਦੀ ਗੱਲ ਕਰਦਾ ਕਿਉਂ ਹੋ ਗਿਆ ਜੀ ਇਹ ਇਹ ਸੱਤੇ ਪਿੰਦੀ ਇਹ ਭੋਲੇ ਕਿੱਥੋਂ ਆ ਗਏ ਕੋਰੀਅਰ ਸੀਗੇ ਉਹਨਾਂ ਨੂੰ ਪੁੱਸ ਪੈ ਗਿਆ ਵੇਚਣ ਦਾ ਉਹ ਜੋ ਪੈਸੇ ਆ ਗਏ ਜਨਾਬ ਅਸੀਂ ਤਾਂ ਹੁਣ ਫੜ ਕੇ ਦੇਖਿਆ ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਬੜਨਗੇ ਕਾਰਨ ਇਹ ਇਦੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀ ਅਸੀਂ ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨ ਲੱਗਣ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਪਛਾਤੇ ਨਾ ਬੇ ਸਾਡੀਆਂ ਲੱਖਾਂ ਮਾਮਾਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ ਦਿੱਦਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਰ ਨਸਲ ਕੁਸ਼ੀਆਂ ਕੀਤੀਆਂ ਚੈਨੋਸਾਈਡ ਕੀਤੀ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਐ ਆ ਕੇ ਬੋਲਦੇ تھے ਆ ਕੇ ਬੋਲਦੇ تھے ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆ ਕੀ ਕਰਾ ਕਰਿਆ ਨਾ ਜੀ ਉਹਨੂੰ ਖਾਣਾ ਖਵਾਇਆ ਉਸ ਤੋਂ ਬਾਅਦ ਸਪੀਕਰ ਸਾਹਿਬ 2-3 ਮਹੀਨਿਆਂ ਬਾਅਦ ਦਰبار صاحب ਚੋਂ ਸਰੂਪਾ ਦਵਾਇਆ ਅ ਜਨਰਲ ਐਲਪੋਰ ਸਰੂਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ ਔਰ ਸਰੂਪਾ ਦੇਣ ਵਾਲੇ ਜੱਜਦਾਰ ਕੌਣ ਸੀ ਜੱਜਦਾਰ ਅਰੂੜ ਸਿੰਘ ਔਰ ਜੱਜ ਅਰੂੜ ਸਿੰਘ ਕੌਣ ਸੀ ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਹਾਲਾਂਕਿ ਸਿਮ ਜੀ ਸੀ ਮਾਨ ਨੇ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ ਗੋਲੀਆਂ ਚਲਾਉਣ ਵਾਲੇ ਬਾਅਦ ਹੁਣ ਗੋਲੀਆਂ ਖਵਾਉਣ ਵਾਲੇ ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ ਚ ਚੱਲਿਆ ਜਾ ਰਿਹਾ ਕੰਮ ਜਦੋਂ ਮਰਜ਼ੀ ਦੇਖ ਲੋ ਦੁੱਖ ਦੀ ਗੱਲ ਇਹ ਹੈ ਜਦੋਂ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਇਹ ਜਿਹੇ ਲੀਡਰ ਉਹਦੇ ਹੱਕ ਚ ਜਾਗੇ ਇਹਨੇ ਬੜੀ ਮਾੜੀ ਗੱਲ ਆ ਬੀ ਇਹ ਲੋਕਤੰਤ੍ਰਿਕ ਤਰੀਕਾ ਲਓ ਜੀ ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤ੍ਰਿਕ ਤਰੀਕਾ ਚਾਹੀਦਾ ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤ੍ਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨਾ ਆਵਾਂਗੇ ਉਹ ਤਾਂ ਐਂ ਹੀ ਫੜੀ ਜਾਂਦੇ ਨੇ ਜੀ ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ ਅਸੀਂ 60 ਰੁਪਈਆ ਦੀ ਕੁੰਡੀ ਲਾ ਲਈਏ ਮੀਟਰ ਦੀ ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ ਇਨਾ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ ਸਾਨੂੰ ਪੁੱਛ ਕੇ ਕਿਉਂ ਨਹੀਂ ਇਹ ਦੱਸਣਾ ਪੁੱਛਣਾ ਹੁੰਦਾ ਜੀ ਬੱਚ ਕੋਰਟਾਂ ਫੈਸਲਾ ਕਰ ਦੇਣ ਕਿ ਮੈਂ ਥੋੜੀ ਮੈਂ ਕਾਨੂੰਨ ਥੋੜੀ ਹਾਂ ਕਾਨੂੰਨ ਤੱਕ ਮਾਨਯੋਗ ਕੋਰਟ ਹੈ ਮੈਂ ਮੈਂ ਕਾਨੂੰਨ ਥੋੜੀ ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਫਿਰ ਅੱਗੇ ਹੁਣ ਜੇਲ੍ਹ ਚ ਸਰਾਨਾ ਮੰਗਦੇ ਆ ਜੀ ਸਪੀਕਰ ਸਾਹਿਬ ਪੁਲਿਸ ਮੈਨੂੰ ਮੁਤਾਬਕ ਸਰਾਨਾ ਨਹੀਂ ਬਣਦਾ ਕੰਸੰਦ ਸਰਾਣਾ ਦਿਓ ਅਸਤਾ ਪਤਾ ਨਹੀਂ ਕਿਹੜੇ yellow ਵਾਲੇ ਆ ਅਸਤਾ ਪਤਾ ਨਹੀਂ ਕਿਹੜੇ orange ਵਾਲੇ ਆ ਕੋਈ ਸਰਾਣਾ ਸੁਣ ਨਹੀਂ ਮਿਲਣਾ ਉੱਥੇ ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ ਤੁਸੀਂ ਉਹਨਾਂ ਮਾਮਾ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੁਹੀ ਜਾਂਦੀਆਂ ਨੇ ਤੁਸੀਂ ਉਹਨਾਂ ਆਰਥੀਆਂ ਦੇ ਪਿੱਛੇ ਕਦੇ ਗਏ ਹੋ ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਆਰਥੀਆਂ ਨੂੰ ਤੇ 23 24 24 ਸਾਲ ਦੇ ਬੱਚੇ ਮਾਰ ਕੇ ਸਾਡੀ ਨਕਸਲ ਖੁਸ਼ੀਆਂ ਕਰਕੇ ਸਹਰਾਣੇ ਮੰਗਦੇ ਹੋ ਤੁਸੀਂ ਜੇਲਾ ਚ ਕੋਈ ਸਹਰਾਣਾ ਨਹੀਂ ਮਿਲੂਗਾ ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ ਕਾਨੂੰਨ ਮੁਤਾਬਕ ਮਿਲੂਗੀ ਕੋਈ ਬਦਲਾਖੋਰੀ ਨਹੀਂ ਕੋਈ ਮੇਰੀ ਬਦਲਾਖੋਰੀ ਨਹੀਂ ਹਾਂ ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ ਕਿਉਂਕਿ ਪਹਿਲਾਂ ਅਸੀਂ ਇਹ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦੰਦੇ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਰੋਹਲ ਸਿੰਪਟਮਸ ਆਉਣਗੇ ਉਹ ਬੱਚੇ ਜਿਹੜੇ ਤੜਫਣਗੇ ਜਿਹੜੇ ਬਿਮਾਰ ਨੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਅ ਪੇਸ਼ੈਂਟ ਕਹੂੰਗਾ ਵੀ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਓਟ ਕਲੀਨਿਕ ਬਣਾਏ ਰੀਹੈਬ ਸੈਂਟਰ ਅਪਡੇਟ ਕੀਤੇ ਸਰ ਉਹਨਾਂ ਨੂੰ ਲੈ ਕੇ ਗਏ ਉੱਥੇ ਫੇਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਹੈ ਪੁਲਿਸ ਛੋਟੇ ਧਿਕਾਰੀ ਉਹ ਮਿਲੇ ਹੋਏ ਨੇ ਮਤਲਬ ਛਾਪਾ ਮਾਰਨਾ ਮੁਰਸ਼ਿਦ ਦੱਸ ਦਿੰਦਾ ਸੀ ਪਹਿਲਾਂ ਹੀ ਵੀ ਤੇਰੇ ਪਿੰਡ ਛਾਪਾ ਮਾਰਨ ਆ ਰਹੇ ਆ ਉਹ ਭੱਜ ਜਾਂਦੇ ਸੀਗੇ ਇਹਦਾ ਮਰ ਪੁਲਿਸ ਮਿਲੀ ਹੋਈ ਸੀ ਪੁਲਿਸ ਦੀਆਂ ਬਹੁਤ ਵੱਡੇ ਪੱਧਰ ਤੇ ਸਾਰਾ ਸੀ ਰੀਸ਼ਫਲਿੰਗ ਕੀਤੀ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਤੇ ਅੱਜ ਜੇ ਅਸੀਂ ਇਸ ਲੈਵਲ ਤੇ ਆਣ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ પાਕੇ ਦਿੱਤੇ ਕਿ ਅਸੀਂ ਸਾਡੇ ਪਿੰਡ ਨਾ ਨਸ਼ਾ ਵੇਚਣ ਦੇਵਾਂਗੇ ਨਾ ਕਿਸੇ ਨੂੰ ਵੇਚਣ ਦੇਵਾਂਗੇ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਅਸੀਂ ਉਹਦੀ ਜਮਾਨਤ ਨਹੀਂ ਦੇਵਾਂਗੇ ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ ਜੀ ਨਾ ਇਹਦਾ ਕੌਣ ਵਿਰੋਧ ਕਰ ਲੂਗਾ ਜੀ ਮੈਨੂੰ ਦੱਸੋ ਅਸੀਂ ਤਾਂ ਫੇਰ ਕਬਾਡੀਆਂ ਹਾਕੀਆਂ ਅਸੀਂ ਫੇਰ ਫੁੱਟਬਾਲਾਂ ਵੱਲ ਚੱਲੀਏ ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ ਤੂੰ ਸਾਡੇ ਤੇ ਮਰਿਆ ਗਿਆ ਸੀਗਾ ਇਹ ਪਰ ਅਸੀਂ ਇਹ ਕਲੰਕ ਲਾ ਦਾਂਗੇ ਪੰਜਾਬ ਬਹੁਤ ਵਾਰੀ ਉੱਠਿਆ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਅਸਰ ਕੀ ਹੋਇਆ ਜੇ ਪੱਤ ਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਸਰ ਥੋੜੀ ਜੀ ਫੁੱਲਾਂ ਜੋਗੀ ਜ਼ਮੀਨ ਬਾਜੇ ਕਲਮੇ ਅਸੀਂ ਲੱਭ ਲਾਂਗੇ ਐਸੀ ਧਰਤੀ ਤੇ ਫੁੱਲ ਵੀ ਉਗਣਗੇ ਐਸੀ ਧਰਤੀ ਤੇ ਪੰਗੜੇ ਵੀ ਪਹਿਣਗੇ ਐਸੀ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ ਐਸੀ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ ਹੁਣ ਪੰਚਾਇਤ ਹੀ ਦਿਓ ਨਸ਼ਾ ਹਰਿਆਣੇ ਚੋਂ ਹੀ ਨਿਕਦਾ ਨਸ਼ਾ ਬੰਬੇ ਵਿਕਦਾ ਹੈ ਰੀਸੈਂਟਲੀ ਸਰ ਬਾੜਮੇਰ ਤੋਂ 60 ਕਿਲੋ 60 ਕਿਲੋ ਹੈਰਨ ਫੜ ਕੇ ਲਈਏ ਪੰਜਾਬ ਪੁਲਿਸ ਬਾੜਮੇਰ ਤੋਂ ਕਿਉਂਕਿ ਉੱਥੇ ਤਾਰ ਜਿਹੜੀ ਹੈ ਉਹ ਰੇਤੇ ਤੇ ਰੇਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਐ ਮਤਲਬ ਲੰਗਣ ਵਾਸਤੇ ਜਗਾ 60 ਕਿਲੋ ਉੱਥੋਂ ਫੜ ਕੇ ਲਿਆ ਜੀ 3000 ਕਿਲੋ ਅਸੀਂ ਮੁੰਦਰਾ 에어ਪੋਰਟ ਤੋਂ ਫੜ ਕੇ ਲਿਆਉਨੇ ਆ ਜੀ ਗਾਲਾਂ ਸਾਨੂੰ ਪਈ ਜਾਂਦੀ ਐ ਜੀ ਵੀ ਅਸੀਂ ਆਂ ਜਿੰਮੇਵਾਰੇ ਦੇ ਇਹਦਾ ਮਤਲਬ ਇਹ ਸਰ ਸਾਡੇ ਤੇ ਥੱਪਿਆ ਜਾ ਰਿਹਾ ਪਰ ਅਸੀਂ ਹੁਣੇ ਕਰਨਾ ਨਹੀਂ ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਪੜ੍ਹਾਈ ਵੱਲ ਲਾਵਾਂਗੇ ਅਸੀਂ ਆਪਣੇ ਜਵਾਕਾਂ ਨੂੰ ਜੌਬ ਸਿੱਕਣੇ ਜੋਬ ਪ੍ਰੋਵਾਈਡਰਸ ਬਣਾਵਾਂਗੇ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਵਾਂਗੇ ਤਾਂ ਤੁਸੀਂ ਦੇਖਿਓ ਆਹੀ ਪੰਜਾਬ ਆਪਾਂ ਐਸੇ ਮੁਕੱਦ ਮੁਕੱਦਸ ਹਾ우스 ਦੇ ਵਿੱਚ ਵਧਾਈਆਂ ਵੀ ਦੇਵਾਂਗੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ